ਅੱਜ ਗੱਲ ਕਰਾਂਗੇ ਜੀ ਆਪਾਂ PCOD ਦੀ, ਤੇ ਮੈਂ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਪੰਜ ਡਰਿੰਕ ਸੁਜੈਸਟ ਕਰੂੰਗਾ ਜੋ ਕਿ PCOD ਵਿੱਚ ਕਾਫੀ ਹੈਲਪਫੁਲ ਰਹਿਣਗੀਆਂ। ਗੱਲ ਕਰਦੇ ਹਾਂ ਪਹਿਲਾਂ ਕਾਜ਼ਿਜ਼ ਦੀ, ਜਿਹਦੇ 'ਚ ਸਭ ਤੋਂ ਪਹਿਲਾਂ ਆਉਂਦਾ ਮੋਟਾਪਾ, ਦੂਸਰਾ ਇਹਦੇ 'ਚ ਆਉਂਦਾ ਐਂਡਰੋਜਨ ਲੈਵਲਸ ਦਾ ਹਾਈ ਹੋਣਾ, ਜੋ ਕਿ ਇੱਕ ਮੇਲ ਹਾਰਮੋਨ ਹੈ, ਤੀਸਰਾ ਆਉਂਦਾ ਇਨਸੂਲਿਨ ਰੈਜ਼ਿਸਟੈਂਸ ਤੇ ਚੌਥਾ ਇਹਦੇ 'ਚ ਆਉਂਦਾ ਜੈਨੇਟਿਕਸ। ਪ੍ਰੋਬਲਮਸ ਦੀ ਗੱਲ ਕਰੀਏ ਤੇ ਇਨਫਰਟੀਲਿਟੀ ਯਾਨੀ ਕਿ ਬਾਂਝਪਨ, ਹਰਸੂਟਿਜ਼ਮ ਯਾਨੀ ਕਿ ਚੈਸਟ, ਬੈਕ, ਫੇਸ ਦੇ ਉੱਤੇ ਹੇਅਰ ਗਰੋਥ ਹੋਣੀ, ਹਾਰਮੋਨਲ ਚੇਂਜਸ ਜਿੱਦਾਂ ਕਿ irregular periods, acne, hair fall, mental health issues ਜਿੱਦਾਂ ਕਿ ਡਿਪਰੈਸ਼ਨ, ਐਂਗਜ਼ਾਇਟੀ, ਮੂਡ ਸਵਿੰਗਸ, ਫਿਰ ਉਸ ਤੋਂ ਬਾਅਦ ਕ੍ਰੋਨਿਕ ਡਿਜ਼ੀਜ਼ਸ ਜਿੱਦਾਂ ਕਿ thyroid, BP, heart problems, sugar, ਇਦਾਂ ਦੀਆਂ ਹੋਰ ਕਈ ਬਿਮਾਰੀਆਂ। ਇਹ ਸਕਰੀਨ ਤੇ ਪੰਜ ਵਾਟਰ ਹੈ, ਜਿਨ੍ਹਾਂ ਵਿੱਚ cucumber water, lemon water, ginger water, cinnamon water ਤੇ ਫੈਨੋਗ੍ਰੀਕ ਵਾਟਰ। ਇਹਨਾਂ ਵਾਟਰਸ ਨੂੰ ਤੁਸੀਂ ਰੂਟੀਨ 'ਚ ਯੂਜ਼ ਕਿਵੇਂ ਕਰਨਾ, ਇਹਦੇ ਵਾਸਤੇ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਕੇ ਭੇਜੋ PCOD water, ਤੇ ਮੈਂ ਤੁਹਾਨੂੰ ਇਹਦਾ ਮੈਥਡ ਇਨਬਾਕਸ ਕਰੂੰਗਾ। ਅਗਲੀ ਵੀਡੀਓ 'ਚ ਮੈਂ ਤੁਹਾਨੂੰ PCOD ਦੇ ਵਿੱਚ ਹੈਲਪਫੁਲ ਸਪਲੀਮੈਂਟਸ ਬਾਰੇ ਗੱਲ ਕਰੂੰਗਾ। ਸੋ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਵਾਸਤੇ ਸਾਨੂੰ ਫੋਲੋ, ਸ਼ੇਅਰ ਤੇ ਲਾਈਕ ਕਰੋ। Thank you.